ਸੋ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਨੌਜਵਾਨਾਂ ਦੇ ਜੋਸ਼, ਬਲ ਦਾ ਪ੍ਰਯੋਗ ਕਰ ਰਹੇ ਨੇ ਨੌਜਵਾਨ। ਪੁਲਿਸ ਪਾਰਟੀ ਨੂੰ ਪਿੱਛੇ ਕਰ ਦਿੱਤਾ ਗਿਆ ਹੈ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਵੱਡੇ ਕਾਫਲੇ ਦੇ ਰੂਪ ਦੇ ਵਿੱਚ ਨੌਜਵਾਨ ਪਹੁੰਚੇ ਨੇ। ਸੋ ਸਾਫ਼ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਸੋ ਨੌ
bhagwant mann ਦੇ ਕਹਿਣ ਤੇ ਨਹੀਂ ਕਿਉਂ ਸਾਡੇ ਮੁੰਡੇ ਗ੍ਰਿਫਤਾਰ ਕਰਦੇ ਨੇ? ਅਸੀਂ ਸ਼ਾਂਤਮਈ ਤਰੀਕੇ ਨਾਲ ਕਰਦੇ ਆ, ਅਸੀਂ ਸ਼ਾਂਤਮਈ ਨਾਲ ਖੜੇ ਆ ਜੀ।
ਤੁਸੀਂ ਕੀ ਕਰ ਰਹੇ ਹੋ? ਕੀ ਕਰ ਰਹੇ ਹੋ? ਉਹ ਕੀ ਕਰ ਰਹੇ ਹੋ? ਇਹ ਸ਼ਾਂਤਮਈ ਹੈ, ਇਹ ਸ਼ਾਂਤਮਈ ਹੈ। ਜਿਹੜਾ ਕੰਮ ਤੁਸੀਂ ਕਰ ਰਹੇ ਹੋ ਨਾ, ਇਹ ਤੁਸੀਂ ਗੈਰ ਕਾਨੂੰਨੀ ਕਰ ਰਹੇ ਹੋ।
ਇੱਥੇ ਜਿਹੜੀ ਭੱਜ ਦੌੜ ਹੁੰਦੀ ਹੈ, ਉਹਦੇ ਵਿੱਚ ਧੱਕਾ ਵੀ ਮਾਰਿਆ ਜਾਂਦਾ ਹੈ। ਮੈਨੂੰ ਨਹੀਂ ਪਤਾ ਲੱਗਿਆ ਵੀ ਕਿਹਨੇ ਮੈਨੂੰ ਧੱਕਾ ਮਾਰਿਆ, ਪਰ ਮੈਂ ਡਿੱਗਿਆ ਤੇ ਪੈਰ ਦੇ ਉੱਤੇ ਵੀ ਮੋਚ ਹੈ। ਸੋ ਨੌਜਵਾਨ ਜਿਹੜੇ ਹੈਗੇ ਆ ਹੋਰ ਪਹੁੰਚੇ ਨੇ। ਸੋ ਸੋ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਨੌਜਵਾਨਾਂ ਦੇ ਜੋਸ਼, ਬਲ ਦਾ ਪ੍ਰਯੋਗ ਕਰ ਰਹੇ ਨੇ ਨੌਜਵਾਨ। ਪੁਲਿਸ ਪਾਰਟੀ ਨੂੰ ਪਿੱਛੇ ਕਰ ਦਿੱਤਾ ਗਿਆ ਹੈ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਵੱਡੇ ਕਾਫਲੇ ਦੇ ਰੂਪ ਦੇ ਵਿੱਚ ਨੌਜਵਾਨ ਪਹੁੰਚੇ ਨੇ। ਸੋ ਸਾਫ਼ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਸੋ ਨੌ ਓਏ।
ਨਹੀਂ ਨਹੀਂ ਬਾਈ, ਠੀਕ ਹੈ, ਠੀਕ ਹੈ।
ਸੋ ਇਸ ਵਕਤ ਰੋਕਾਂ ਜਿਹੜੀਆਂ ਤੋੜ ਦਿੱਤੀਆਂ ਗਈਆਂ ਨੇ। ਹਾਂਜੀ ਬਾਈ, ਯਾਰ ਡਿੱਗ ਗਿਆ ਸੀ ਯਾਰ, ਧੱਕਾ ਮਾਰਿਆ ਕਿਸੇ ਨੇ। ਸੋ ਰੋਕਾਂ ਤੋੜ ਦਿੱਤੀਆਂ ਗਈਆਂ ਨੇ, ਸਾਫ਼ ਤੌਰ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੋ ਬੈਰੀਕੇਡ ਤੋੜ ਕੇ ਅੱਗੇ ਲੰਘ ਗਏ ਨੇ।
ਸੋ ਟਰੈਕਟਰ ਨੂੰ ਰੋਕ ਲਿਆ ਗਿਆ ਹੈ। ਰੋਕਾਂ ਤੋੜ ਕੇ ਅੱਗੇ ਜਾਣ ਦੀ ਜਿਹੜੀ ਕੋਸ਼ਿਸ਼ ਕਰਦੇ ਸੀਗੇ। ਸੋ ਪੁਲਿਸ ਦੇ ਨਾਲ ਬਹਿਸਬਾਜ਼ੀ ਜਿਹੜੀ ਹੋ ਰਹੀ ਹੈ।
ਅਸੀਂ ਸਤਿਕਾਰ ਕਰਦੇ ਸੀ ਇਹਨਾਂ ਦਾ। ਤੈਨੂੰ ਜ਼ਿਆਦਾ ਤੈਨੂੰ ਜ਼ਿਆਦਾ bhagwant mann ਚੜਿਆਗਾ।
ਸੋ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਕੁਝ ਨੌਜਵਾਨ ਅੱਗੇ ਲੰਘ ਗਏ ਨੇ ਰੋਕਾਂ ਤੋੜ ਕੇ ਤੇ ਪਿੱਛੇ ਇੱਕ ਟਰੈਕਟਰ ਨੂੰ ਰੋਕ ਲਿਆ ਗਿਆ ਹੈ।
ਨਜਾਇਜ਼ ਧੱਕਾ ਕਰਦੇ, ਬਿਲਕੁਲ ਨਜਾਇਜ਼ ਧੱਕਾ ਕਰਦੇ ਮੋਰਚੇ ਤੇ। bhagwant mann ਦੇ ਕਹਿਣ ਤੇ ਨਜਾਇਜ਼ ਕਿਉਂ ਸਾਡੇ ਮੁੰਡੇ ਗ੍ਰਿਫਤਾਰ ਕਰਦੇ ਨੇ? ਅਸੀਂ ਸ਼ਾਂਤਮਈ ਤਰੀਕੇ ਨਾਲ ਕਰਦੇ ਹਾਂ।
ਤੁਸੀਂ ਕੀ ਕਰ ਰਹੇ ਹੋ? ਕੀ ਕਰ ਰਹੇ ਹੋ? ਉਹ ਕੀ ਕਰ ਰਹੇ ਹੋ?
ਅਸੀਂ ਸ਼ਾਂਤਮਈ ਨਾਲ ਖੜੇ ਹਾਂ ਜੀ।
ਇਹ ਸ਼ਾਂਤਮਈ ਹੈ, ਇਹ ਸ਼ਾਂਤਮਈ ਹੈ, ਇਹ ਸ਼ਾਂਤਮਈ ਮੁਲਾਜ਼ਮ ਹੈ, ਇਹ ਸ਼ਾਂਤਮਈ ਆ।
ਹਾਂ, ਅਸੀਂ ਸ਼ਾਂਤਮਈ ਕਰਦੇ ਜੇ ਕੋਈ ਸਾਡਾ ਮੁੰਡਾ ਜੇ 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 ਕੋਈ ਜੇ ਕੋਈ ਮੁੰਡਾ ਗਲਤ ਕਰਦਾ, ਤੁਸੀਂ ਪਿਆਰ ਨਾਲ ਬਿਠਾ ਲਓ, ਪਿਆਰ ਨਾਲ ਗੱਲ ਕਰ ਲਓ।
ਆ ਜਾਓ, ਆਓ ਗੱਲ ਕਰੀਏ, ਆਓ ਗੱਲ ਕਰੀਏ। ਜਿਹੜਾ ਕੰਮ ਤੁਸੀਂ ਕਰ ਰਹੇ ਹੋ ਨਾ, ਇਹ ਤੁਸੀਂ ਗੈਰ ਕਾਨੂੰਨੀ ਕਰ ਰਹੇ ਹੋ, ਲਾਅ ਐਂਡ ਆਰਡਰ ਤੋੜ ਰਹੇ ਹੋ ਤੁਸੀਂ ਪੁਲਿਸ ਤੁਸੀਂ ਲਾਅ ਐਂਡ ਆਰਡਰ ਤੋੜ ਰਹੇ ਹੋ।
ਜੇ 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 ਕੋਈ ਮੁੰਡਾ ਗਲਤ ਕਰਦਾ, ਤੁਸੀਂ ਉਹਨੂੰ ਪਿਆਰ ਨਾਲ ਸਮਝਾ ਲਓ ਜੀ। ਅਸੀਂ ਅਸੀਂ ਤੁਹਾਡਾ ਸਤਿਕਾਰ ਕਰਦੇ, ਤੁਸੀਂ
ਕੋਈ ਨਹੀਂ,
ਕਾਹਦਾ ਸਰਕਾਰ ਹੈ?
ਡਿਊਟੀ ਆਪਣੀ ਆਪਣੀ ਡਿਊਟੀ ਕਰੋ।
ਕੋਈ ਨਹੀਂ,
ਕਾਹਦਾ ਸਤਿਕਾਰ ਕੀਤਾ ਤੁਸੀਂ?
ਇਹ ਨਹੀਂ ਮੈਂ
ਉਹ ਕੋਈ ਨਹੀਂ, ਕੋਈ ਨਹੀਂ,
ਸੋ ਬਿਲਕੁਲ
ਬਿਲਕੁਲ
ਕੋਈ ਨਹੀਂ, ਕੋਈ ਨਹੀਂ ਬਾਈ ਜੀ, ਕੋਈ ਕੋਈ ਗੱਲ ਕੋਈ ਗੱਲ ਮੈਂ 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 ਸਮਝ
ਵੀ ਤੁਹਾਡੀ ਵੀ ਮਜਬੂਰੀ ਹੈ, ਚਲੋ ਅਸੀਂ ਸਮਝਦੇ ਹਾਂ ਵੀ ਤੁਹਾਡੀ ਵੀ ਮਜਬੂਰੀ ਹੈ ਸਰ।
ਵੱਡੇ ਵੱਡੇ ਅਫਸਰ ਸਤਿਕਾਰ ਨਾਲ ਗੱਲਾਂ ਕਰਦੇ, ਤੁਸੀਂ ਤੁਸੀਂ ਇੱਥੇ ਇੱਕ ਦੋ ਜਣੇ
ਵੀ ਵੀ ਹਾਂ, ਵੀ ਆਪਾਂ ਕਹਿੰਦੇ
ਚਲੋ
ਬਾਹਲੇ ਕਰਦੇ
ਵੀ
ਕੋਈ ਨਹੀਂ, ਮੈਂ
ਹੋ।
ਟਕਿਆਈ ਟਕਿਆਈ ਵੀ
ਮੈਂ ਮੈਂ ਆ ਗਿਆ ਮੇਰਾ, ਮੈਂ ਆ ਗਿਆ, ਮੈਂ ਆ ਗਿਆ,
ਕੋਈ ਨਾ ਜੀ, ਕੋਈ
ਮਾਹੌਲ ਨਾ ਖਰਾਬ ਹੋਵੇ।
ਕੋਈ ਗੱਲ ਨਹੀਂ।
ਗੱਲ ਨਹੀਂ। ਅਸੀਂ ਸਰ ਅਸੀਂ ਕਹਿੰਦੇ ਜੀ
ਆਪਾਂ ਆਪਾਂ ਲੜਨਾ ਥੋੜਾ ਯਾਰ, ਤੁਸੀਂ ਸਾਡੇ ਭਰਾ ਹੋ ਯਾਰ, ਆਪਾਂ ਲੜਨਾ ਆ
ਆਪਾਂ ਤਾਂ ਆਪ ਤੁਹਾਡੇ ਨਾਲ ਸਹਿਮਤ ਆ ਜੀ। ਹਾਂ, ਨਾ ਤਾਂ ਹੀ ਕਹਿੰਦੇ
ਇਹ ਕੋਈ ਗੱਲ ਨਹੀਂ ਜੀ,
ਫਿਰ
ਸਰ ਵੀ ਆਪਾਂ ਕੋਈ ਗੱਲ ਨਹੀਂ,
ਅਸੀਂ
ਲੜਨਾ ਥੋੜਾ।
ਬੈਠੋ ਆਪਾਂ।
ਆਪਣੀ ਡਿਊਟੀ ਕਰਦੇ, ਤੁਸੀਂ ਆਪਣੀ ਡਿਊਟੀ ਕਰਦੇ ਹੋ।
ਆਪਾਂ ਉਹਨਾਂ ਨੂੰ ਕਹਿੰਦੇ ਵੀ ਹੁੱਲੜਬਾਜੀ ਨਾ ਕਰੋ ਭਾਈ, ਨਾ
ਪਿਆਰ ਪਿਆਰ, ਹੁੱਲੜਬਾਜੀ
ਹਿਸਾਬ ਨਾਲ
ਕਰੋ, ਨਾ ਕਰੋ।
ਥੱਲੇ
ਬੋਲਣਾ ਚਾਹੀਦਾ ਨਾ,
ਅਸੀਂ ਤਾਂ ਆਪ ਕਹਿੰਦੇ ਆ ਜੀ।
ਥੱਲੇ ਕੋਈ ਆਜੂ ਮਰ ਜੂਗਾ, ਕੋਈ
ਹਾਂ
ਗੱਲ ਤਾਂ ਇਹ ਆ।
ਪੰਗਾ ਪੈ ਜੂ ਨਾ, ਥੋੜਾ
ਜੀ, ਬਣ ਜੂਗਾ, ਨੁਕਸਾਨ ਹੋ ਜੂ।
ਉਹ ਅਸੀਂ ਮੰਨਦੇ ਆ ਜੀ, ਫਿਰ ਬੋਲਣਾ ਤਾਂ ਮੂਹਰਲੇ ਨੂੰ ਵੀ ਸਹੀ ਢੰਗ
ਸਿਆਣ, ਥੋੜੀ ਸਿਆਣ
ਨਹੀਂ, ਇਹ ਨਹੀਂ
ਹਾਂ ਵੀ
ਨਾਲ ਚਾਹੀਦਾ।
ਹਾਂ। ਨਹੀਂ ਨਹੀਂ, ਕੋਈ ਨਹੀਂ, ਮੈਂ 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 ਇੱਥੇ ਇੰਚਾਰਜ
ਨਜਾਇਜ਼।
ਅਸੀਂ ਪੱਗਾਂ ਨਹੀਂ ਲਾਉਣੀਆਂ ਸੋ ਤੁਸੀਂ ਵੀ ਸਾਡੇ ਨਾਲ ਹੀ ਹੋ, ਬਸ ਇਹੀ ਤਾਂ ਸੋਚਣ ਵਾਲੀ ਗੱਲ ਹੈ ਜੀ।
ਹਾਂ। ਤੁਹਾਡੇ ਭਰਾ ਯਾਰ, ਤੁਹਾਡੇ ਤੁਹਾਡੇ
ਸਾਡੇ ਨੌਜਵਾਨ ਪਹਿਲਾਂ ਦੀ ਪਹਿਲਾਂ ਅੰਦਰ ਕਰਨੇ, ਹੋਰ ਫੜ ਫੜ ਲੈ ਕੇ ਜਾਂਦੇ, ਕਿਵੇਂ ਮਾਹੌਲ ਠੀਕ
ਤੇ ਇਹ ਬੁੜਕ ਅਸੀਂ ਤਾਂ ਥੱਲੇ ਲਾ ਤੇ ਜਮਾ, ਅਸੀਂ ਇਦੋਂ ਤਾਂ ਮਰੇ ਹੀ ਚੰਗੇ ਆ ਫਿਰ। ਸਾਡਾ ਜਿਉਣ ਦਾ ਕੋਈ ਹੱਕ ਨਹੀਂ ਇੱਥੇ।
ਬੇਟਾ ਨਾ ਐਵੇਂ ਵਾਜੂਗਾ ਵਾਜੂਗਾ ਕਿਸੇ ਦੇ ਹੱਥ ਅੰਦਰ ਰੱਖ ਲੱਗ।
ਸੋ ਬਿਲਕੁਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਬੜੇ ਪਿਆਰ ਦੇ ਨਾਲ ਸਮਝਾਇਆ ਜਾ ਰਿਹਾ।
ਮਰੇ ਬਈ ਆ ਜੀ ਅਸੀਂ ਤਾਂ ਕੀ ਕਰੀਏ।
ਸੋ ਵਿੱਚ ਤਲਖੀ ਹੋਈ ਸੀਗੀ।
ਉਹ ਨਾ ਲੜੋ, ਨਾ ਲੜੋ ਯਾਰ, ਨਾ ਲੜੋ।
ਚਲੋ
ਕੋਈ ਨਹੀਂ, ਕਿੱਥੇ ਪਿਛਲੇ ਨਾਕੇ ਤੇ।
ਸੋ ਇੱਥੇ ਜਿਹੜੀ ਭੱਜ ਹੁੰਦੀ ਹੈ, ਉਹਦੇ ਵਿੱਚ ਧੱਕਾ ਵੀ ਮਾਰਿਆ ਜਾਂਦਾ ਹੈ। ਮੈਨੂੰ ਨਹੀਂ ਪਤਾ ਲੱਗਿਆ ਵੀ ਕਿਹਨੇ ਮੈਨੂੰ ਧੱਕਾ ਮਾਰਿਆ, ਪਰ ਮੈਂ ਡਿੱਗਿਆ ਤੇ ਪੈਰ ਦੇ ਉੱਤੇ ਵੀ ਮੋਚ ਹੈ। ਪਰ ਫਿਲਹਾਲ ਪੁਲਿਸ ਨੇ ਜਿਹੜਾ ਹੈਗਾ ਏ ਤਲਖੀ ਜ਼ਰੂਰ ਹੋਈ ਸੀਗੀ, ਪਰ ਪੁਲਿਸ ਅਧਿਕਾਰੀ ਦੇ ਵੱਲੋਂ ਆ ਕੇ, ਪੰਡਾਲ ਸਾਹਿਬ ਦੇ ਵੱਲੋਂ ਆ ਕੇ ਇਸ ਮਾਹੌਲ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਸੰਭਾਲਿਆ ਗਿਆ। ਪਿੱਛੇ ਨੌਜਵਾਨ ਹਜੇ ਵੀ ਜੋਸ਼ ਦੇ ਵਿੱਚ ਨੇ, ਤਾਂ ਹੁਣ ਵੇਖਣਾ ਹੋਊਗਾ ਵੀ ਅੱਗੇ ਨੌਜਵਾਨ ਵੱਧ ਪਾਉਂਦੇ ਨੇ ਜਾਂ ਨਹੀਂ ਵੱਧ ਪਾਉਂਦੇ। ਇਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.